ਧਿਆਨਪੁਰ ਨਜ਼ਦੀਕ ਵਾਪਰਿਆ ਵੱਡਾ ਹਾਦਸਾ, ਇਨੋਵਾ ਗੱਡੀ ਨੇ ਤਿੰਨ ਮੋਟਰਸਾਈਕਲ ਸਵਾਰ ਨੌਜਵਾਨਾਂ ਨੂੰ ਕੁਚਲਿਆ। ਇੱਕ ਕਿਲੋਮੀਟਰ ਤੱਕ ਇਨੋਵਾ ਗੱਡੀ ਤਿੰਨਾਂ ਨੌਜਵਾਨਾਂ ਨੂੰ ਘੜੀਸਦੇ ਹੋਏ ਅੱਗੇ ਲੈ ਗਈ। ਗੱਡੀ ਡਰਾਈਵਰ ਹੋਇਆ ਫਰਾਰ। ਹਾਦਸੇ ਤੋਂ ਚਾਰ ਘੰਟੇ ਬਾਅਦ ਪੁਲਿਸ ਦੇ ਪਹੁੰਚਣ 'ਚ ਲੋਕਾਂ 'ਚ ਭਾਰੀ ਰੋਸ। ਥਾਣਾ ਕੋਟਲੀ ਸੂਰਤ ਮੱਲੀ ਅਧੀਨ ਆਉਂਦੇ ਪਿੰਡ ਖਜ਼ਾਨੇ ਕੋਟ ਦੇ ਗੁਰਦੁਆਰਾ ਸਾਹਿਬ ਦੇ ਨਜ਼ਦੀਕ ਹੋਏ ਇੱਕ ਭਿਆਨਕ ਸੜਕ ਹਾਦਸੇ 'ਚ ਤਿੰਨ ਨੌਜਵਾਨਾਂ ਦੇ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਣ ਦੀ ਖਬਰ ਸਾਹਮਣੇ ਆਈ ਹੈ। ਜਾਣਕਾਰੀ ਅਨੁਸਾਰ ਇਨੋਵਾ ਗੱਡੀ number P B zero ਅੱਠ C X ਸੱਠ ਪਚਾਸੀ ਜੋ ਪਿੰਡ ਚੰਦੂ ਸੂਜਾ ਪੁਲ ਤੋਂ ਪਿੰਡ ਗਿੱਲਾਂ ਵਾਲੀ ਨੂੰ ਜਾ ਰਹੀ ਸੀ ਅਤੇ ਜਦ ਪਿੰਡ ਖਜ਼ਾਨੇ ਕੋਟ ਦੇ ਗੁਰਦੁਆਰਾ ਸਾਹਿਬ ਦੇ ਨਜ਼ਦੀਕ ਪਹੁੰਚੀ ਤਾਂ ਅੱਗੋਂ ਆ ਰਹੇ ਤਿੰਨ ਮੋਟਰਸਾਈਕਲ ਸਵਾਰਾਂ ਨੂੰ ਇਨੋਵਾ ਗੱਡੀ ਨੇ ਸਿੱਧੀ ਟੱਕਰ ਮਾਰੀ, ਜਿਸ ਨਾਲ ਮੋਟਰਸਾਈਕਲ ਸਵਾਰ ਹੇਠਾਂ ਡਿੱਗ ਪਏ, ਜਿਨ੍ਹਾਂ ਨੂੰ ਇਨੋਵਾ ਗੱਡੀ ਡੇਢ ਕਿਲੋਮੀਟਰ ਤੱਕ ਘੜੀਸਦੀ ਹੋਈ ਅੱਗੇ ਲੈ ਗਈ, ਜਿਸ ਨਾਲ ਤਿੰਨੇ ਨੌਜਵਾਨ ਗੰਭੀਰ ਰੂਪ ਵਿੱਚ ਜ਼ਖਮੀ ਹੋਏ ਅਤੇ ਇਹਨਾਂ ਤਿੰਨਾਂ ਨੌਜਵਾਨਾਂ ਨੂੰ ਇਲਾਜ ਲਈ ਵੱਖ-ਵੱਖ ਹਸਪਤਾਲਾਂ 'ਚ ਦਾਖਲ ਕਰਵਾਇਆ ਗਿਆ ਹੈ, ਜਿੱਥੇ ਉਹਨਾਂ ਦੀ ਹਾਲਤ ਗੰਭੀਰ ਬਣੀ ਹੋਈ ਹੈ। ਤਿੰਨੋਂ ਜ਼ਖਮੀ ਨੌਜਵਾਨ ਕੋਟਲੀ ਸੂਰਤ ਮੱਲੀ ਦੇ ਦੱਸੇ ਜਾ ਰਹੇ ਹਨ। ਇਨੋਵਾ ਗੱਡੀ ਦਾ ਡਰਾਈਵਰ ਗਿੱਲਾਂ ਵਾਲੀ ਪੁਲ ਦੇ ਨਜ਼ਦੀਕ ਗੱਡੀ ਲਗਾ ਕੇ ਉੱਥੋਂ ਫਰਾਰ ਹੋ ਗਿਆ। ਹਾਦਸੇ ਤੋਂ ਚਾਰ ਘੰਟੇ ਬਾਅਦ ਪੁਲਿਸ ਦੇ ਪਹੁੰਚਣ ਨਾਲ ਲੋਕਾਂ 'ਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਇਸ ਸੰਬੰਧੀ ਲੋਕਾਂ ਨੇ ਦੱਸਿਆ ਕਿ ਢਾਈ ਵਜੇ ਦਾ ਹਾਦਸਾ ਹੋਇਆ ਹੈ ਤੇ ਪੁਲਿਸ ਨੂੰ ਉਦੋਂ ਹੀ ਸੂਚਨਾ ਦੇ ਦਿੱਤੀ ਸੀ, ਪਰ ਪੁਲਿਸ ਹੁਣ ਸਾਢੇ ਛੇ ਦੇ ਕਰੀਬ ਇੱਥੇ ਪਹੁੰਚੀ ਹੈ। ਉਹਨਾਂ ਨੇ ਕਿਹਾ ਕਿ ਪੁਲਿਸ ਚਾਰ ਪੰਜ ਘੰਟੇ ਪਹੁੰਚਣ ਨਾਲ ਲੋਕਾਂ ਵਿੱਚ ਭਾਰੀ ਰੋਸ ਹੈ। ਉਹਨਾਂ ਨੇ ਕਿਹਾ ਕਿ ਪੁਲਿਸ ਦੇ ਲੇਟ ਪਹੁੰਚਣ ਨਾਲ ਪੁਲਿਸ ਦੀ ਨਾਕਾਮੀ ਸਾਫ਼ ਦਿਖਾਈ ਦੇ ਰਹੀ ਹੈ। ਧਿਆਨਪੁਰ ਕੋਟਲੀ ਤੋਂ ਮਲਕੀਤ ਸਿੰਘ ਮੰਮਣ ਅਤੇ ਹਰਮੀਤ ਸਿੰਘ ਸ਼ਿਸ਼ਰੀਵਾਲ ਦੀ ਖਾਸ ਰਿਪੋਰਟ।
ਇਹ ਐਕਸੀਡੈਂਟ ਤਕਰੀਬਨ ਇਹਨਾਂ ਦੇ ਦੱਸਣ ਦੇ ਮੁਤਾਬਕ ਢਾਈ ਤਿੰਨ ਵਜੇ ਦੇ ਕਰੀਬ।
ਢਾਈ ਵਜੇ ਦੀ ਗੱਲ, ਢਾਈ ਵਜੇ
ਕਿੰਨੇ ਵਜੇ ਹੋਇਆ ਭਾਜੀ ਐਕਸੀਡੈਂਟ?
ਢਾਈ ਵਜੇ ਐਕਸੀਡੈਂਟ ਹੋਇਆ ਵਾ ਤੇ ਖਜ਼ਾਨੇ ਕੋਟ ਦੇ ਗੁਰਦੁਆਰਾ ਸਾਹਿਬ ਦੇ ਲਾਗੇ ਹੋਇਆ ਵਾ।
ਹਾਂਜੀ ਹਾਂਜੀ।
ਉਹਨਾਂ ਨੇ ਉੱਤਰ ਕੇ ਕੋਈ ਇਹਦਾ ਤੇ ਵੇਖਿਆ ਵੀ ਜਾਂ ਬੰਦੇ ਮਰ ਗਏ ਆ ਜਾਂ ਬੰਦੇ ਹੈਗੇ ਆ ਜਾਂ ਉਹਨਾਂ ਦੀ ਜਾਨ ਬਚਾ ਦਈਏ, ਨਾ ਜੀ। ਇਹਨਾਂ ਢਾਈ ਤਿੰਨ ਕਿਲੋਮੀਟਰ ਗਿੱਲਾਂ ਵਾਲੀ ਪੁਲ ਪਾਰ ਕਰਕੇ ਫਿਰ ਗੱਡੀ ਬੰਦ ਕਰਕੇ ਲੌਕ ਕਰਕੇ ਤੇ ਫਿਰ ਨਿਕਲ ਗਏ ਆ, ਦੌੜ ਗਏ ਆ। ਕੋਈ ਕਿਸੇ ਨੂੰ ਪਤਾ ਨਹੀਂ ਲੱਗਾ ਕਿੱਥੋਂ ਦਾ ਕੋਈ ਗੱਡੀ ਵਾਲਾ, ਕਿੱਥੋਂ ਦਾ ਕੋਈ ਮੋਟਰਸਾਈਕਲ ਵਾਲਾ। ਫਿਰ ਬਾਅਦ ਚ ਪਤਾ ਲੱਗਾ ਜੀ ਇਹ ਐਕਸੀਡੈਂਟ ਹੋਇਆ ਵਾ ਕੋ- ਕੋਟਲੀ ਦੇ ਆ ਬੰਦੇ, ਤਿੰਨ ਕੋਟਲੀ ਬੰਦੇ ਆ ਜਿਨ੍ਹਾਂ ਦੀਆਂ ਲੱਤਾਂ ਬਾਹਾਂ ਟੁੱਟ ਗਈਆਂ ਨੇ। ਪਤਾ ਨਹੀਂ ਵਿਚਾਰੇ ਜਾਨੋਂ ਬਚਾਅ ਹੋ ਗਿਆ ਜਾਂ ਨਹੀਂ ਹੋਇਆ। ਇੰਨੀ ਕੁ ਖਬਰ ਦਾ ਸਾਨੂੰ ਪਤਾ ਵਾ। ਬਾਕੀ ਇਹ ਹੈਗਾ ਵਾ ਢਾਈ ਵਜੇ ਦਾ ਐਕਸੀਡੈਂਟ ਹੋਇਆ ਵਾ ਤੇ ਸਾਢੇ ਛੇ ਹੋ ਚੱਲੇ ਆ। ਹੁਣ ਪੁਲਿਸ ਦੀ ਕਾਰਵਾਈ ਹੋਣ ਲੱਗੀ ਜੇ, ਛੇ ਸਤਾਈ ਹੋਏ ਆ। ਇਹ ਸਾਡੇ ਦਾ ਪੁਲਿਸ ਦਾ ਹਾਲ ਜੇ ਵੇਖ ਲਓ, ਆਂਦੇ ਪੁਲਿਸ ਸਾਡੀ ਰਖਵਾਲੀ ਆ, ਸਾਡੀ ਉਹ ਆ, ਸਾਡੀ ਇਹ ਆ। ਸਾਢੇ ਛੇ ਹੋ ਗਏ ਆ, ਹੁਣ ਪੁਲਿਸ ਆਈ ਜੇ।
ਅੱਗੋਂ ਤੁਸੀਂ ਕਰੋ।
ਇਹਨਾਂ ਦੇ ਕਹਿਣ ਤੇ ਪੁਲਿਸ ਜਿਹੜੀ ਆ ਹੁਣ ਆਈ ਆ, ਤਕਰੀਬਨ ਸਾਢੇ ਛੇ ਦਾ ਟਾਈਮ ਹੁਣ ਤੱਕ ਹੋ ਚੁੱਕਾ ਵਾ ਤੇ ਹੁਣ ਉਹ ਮੁਲਾਜ਼ਮ ਆਏ ਨੇ।
ਹੁਣ ਮੁਲਾਜ਼ਮ ਆਏ ਨੇ। ਇਹ ਦੱਸ।